ਇਹ ਆਪਣਾ ਬਾਈ ਆ ਜੀ, ਇਹਦੇ ਹੱਥ 'ਚ ਇੱਕ ਹੈਗਾ ਲਾਟੂ, ਇੱਕ ਹੈਗੀ ਡੋਰ। ਇਹ ਸਾਨੂੰ ਬੰਨ੍ਹ ਕੇ ਦਿਖਾ ਲੂਗਾ ਕਿ ਲਾਟੂ ਚੱਲਦਾ ਕਿੱਦਾਂ ਹੈ। ਲੈ ਬਈ ਮੇਰਾ ਵੀਰ, ਹੁਣ ਕਰ ਸ਼ੁਰੂ। ਇਹ ਕਿੱਦਾਂ ਬੰਨ੍ਹਦਾ? ਅੱਛਾ, ਦੁਬਾਰਾ ਖੋਲ੍ਹ ਕੇ ਇੱਕ ਵਾਰੀ ਬੰਨ੍ਹ ਫਿਰ। ਨਹੀਂ ਨਹੀਂ, ਸਾਰਾ ਖੋਲ੍ਹ ਪਹਿਲਾਂ। ਇਹ ਫੜਦਾ ਕਿੱਥੋਂ ਆ ਤੂੰ?
ਇੱਧਰ।
ਇੱਥੋਂ ਫੜਦਾ। ਅੱਛਾ, ਇੱਦਾਂ ਕਰਦਾ। ਚਲੋ, ਇਹ ਉੱਪਰ ਉੱਪਰ ਚੜ੍ਹਾਈ ਜਾਂਦਾ ਹੈ ਨਾ। ਅੱਛਾ, ਇਹ ਚੱਲਦਾ ਕਿੱਦਾਂ ਹੁਣ?
ਇੱਦਾਂ ਫੜਦੇ।
ਹੁਣ ਇਹ
ਇੱਦਾਂ।
ਹਜੇ ਨਹੀਂ ਚੱਲਿਆ, ਦੁਬਾਰਾ ਚਲਾਓ। ਇੱਕ ਵਾਰ ਤਾਂ ਚੱਲਿਆ ਨਹੀਂ ਜੀ ਇੱਕਣੋਂ, ਦੂਜੀ ਵਾਰ ਦੇਖਦੇ ਹਾਂ ਕਿੰਨਾ ਘੁੰਮਦਾ। ਜੇ ਤੁਹਾਨੂੰ ਜਗ੍ਹਾ ਚਾਹੀਦੀ ਹੈ ਤਾਂ ਉੱਧਰ ਚੱਲ ਜਾਓ ਮਹਾਰਾਜ ਜੀ। ਇਹ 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 ਮੁੰਡਾ ਖੇਲਦਾ ਰਹਿੰਦਾ ਅਤੇ ਤਾਂ ਕਹਿੰਦੇ ਕਿ ਲਾਟੂ ਚੱਲਦਾ ਇੱਦਾਂ। ਚੱਲ ਪਿਆ।